ਆਪਰੇਸ਼ਨ ਸਿੰਦੂਰ ਦੇ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ ਕਿ ਪਾਕਿਸਤਾਨ ਹੁਣ ਨਵੀਂ ਸਾਜ਼ਿਸ਼ਾਂ ਕਰਨ ਤੇ ਉਤਰ ਗਿਆ। ਹੁਣ ਕੀਤਾ ਜਾ ਰਿਹਾ ਹੈ ਡਿਜੀਟਲ ਹਮਲਾ। ਇੱਕ ਕਲਿੱਕ ਨਾਲ ਹੋਵੇਗਾ ਹੁਣ ਸਭ ਕੁਝ ਤਬਾਹ। ਆਓ ਤੁਹਾਨੂੰ ਦੱਸਦੇ ਹਾਂ ਕਿੱਦਾਂ ਕੀਤਾ ਜਾ ਸਕਦਾ ਹੈ ਬਚਾਅ। ਪਾਕਿਸਤਾਨ ਵੱਲੋਂ ਪਹਿਲਾਂ ਅੱਤਵਾਦੀ ਭੇਜੇ ਗਏ, ਫਿਰ ਡਰੋਨ ਵਰਤੇ ਗਏ ਅਤੇ ਹੁਣ ਇੰਟਰਨੈਟ ਦਾ ਸਹਾਰਾ ਲਿੱਤਾ ਜਾ ਰਿਹਾ ਹੈ। ਪਾਕਿਸਤਾਨ ਨੇ ਹੁਣ ਇੰਟਰਨੈਟ ਨੂੰ ਆਪਣਾ ਹਥਿਆਰ ਬਣਾ ਲਿਆ। ਭਾਰਤ ਦੀ ਫੌਜੀ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ ਹੁਣ ਇੱਕ ਡਿਜੀਟਲ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਦੇ ਵਿੱਚ ਇਹ ਹਮਲਾ ਤੁਹਾਡੇ ਮੋਬਾਈਲ, ਲੈਪਟਾਪ ਤੇ ਹੈ। ਸਿਰਫ ਇੱਕ ਕਲਿੱਕ ਰਾਹੀਂ ਤੁਹਾਡਾ ਫੋਨ ਜਾਂ ਕੰਪਿਊਟਰ ਤੁਹਾਡੇ ਦੁਸ਼ਮਣ ਦੇ ਹਵਾਲੇ ਹੋ ਸਕਦਾ ਹੈ। ਚੱਲ ਰਹੇ ਤਣਾਅ ਦੇ ਵਿਚਕਾਰ ਪਾਕਿਸਤਾਨ ਨੇ ਇਹ ਇੱਕ ਨਵੀਂ ਚਾਲ ਚੱਲੀ ਹੈ, ਸਾਈਬਰ ਹਮਲਾ। ਤਾਂ ਆਓ ਤੁਹਾਨੂੰ ਦੱਸਦੇ ਹਾਂ ਇਸ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ। ਸੋ ਡਿਟੇਲ ਵਜੋਂ ਦੱਸਿਆ ਜਾ ਰਿਹਾ ਹੈ ਕਿ ਡਾਂਸ ਆਫ ਦਾ ਹਿਲੇਰੀ ਨਾਮ ਦੀ ਫਾਈਲ ਆਂਦੀ ਹੈ, ਤਾਂ ਇਸ ਤੋਂ ਸਾਵਧਾਨ ਕਿਵੇਂ ਰਿਹਾ ਜਾ ਸਕਦਾ ਹੈ? ਜੇਕਰ ਤੁਸੀਂ WhatsApp ਦੇ ਵਿੱਚ, ਈਮੇਲ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਡਾਂਸ ਆਫ ਦਾ ਹਿਲੇਰੀ ਨਾਮ ਦੀ ਕੋਈ ਫਾਈਲ ਜਾਂ ਵੀਡੀਓ ਲਿੰਕ ਦੇਖਦੇ ਹੋ, ਤਾਂ ਇਸ ਨੂੰ ਕਦੇ ਵੀ ਨਾ ਖੋਲੋ। ਇਹ ਖਤਰਨਾਕ ਵਾਇਰਸ ਹੈ। ਇਹ ਜੋ ਇਦਾਂ ਦਾ ਵਾਇਰਸ ਹੈ ਜੋ ਕਿ ਤੁਹਾਡੀ ਪੂਰੀ ਡਿਵਾਈਸ ਨੂੰ ਹੈਕ ਕਰ ਸਕਦਾ ਹੈ। ਇਸ ਰਾਹੀਂ ਦੁਸ਼ਮਣ ਦੇਸ਼ ਤੁਹਾਡੇ ਨਿੱਜੀ ਡਾਟਾ ਨੂੰ, ਤੁਹਾਡੀ ਬੈਂਕ ਜਾਣਕਾਰੀ ਅਤੇ ਫੋਨ ਦੇ ਵਿੱਚ ਕੈਮਰੇ ਜਾਂ ਮਾਈਕ ਤੱਕ ਵੀ ਪੁੱਜ ਸਕਦਾ ਹੈ। ਕਿਹੜੀਆਂ-ਕਿਹੜੀਆਂ ਫਾਈਲਾਂ ਇਸ ਦੇ ਵਿੱਚ ਹੋ ਸਕਦੀਆਂ ਖਤਰਨਾਕ, ਆਓ ਤੁਹਾਨੂੰ ਦੱਸਦੇ ਹਾਂ। ਡਾਂਸ ਆਫ ਦਾ ਹਿਲੇਰੀ ਨਾਮ ਦੀ ਕੋਈ ਵੀ ਫਾਈਲ ਜਾਂ ਵੀਡੀਓ ਤੁਸੀਂ ਕਿਸੇ ਵੀ ਫਾਰਮੈਟ ਤੇ ਇਹਨੂੰ ਡਾਊਨਲੋਡ ਨਾ ਕਰੋ। ਕਿਸੇ ਵੀ ਅਣਜਾਣ ਲਿੰਕ ਤੇ ਕਲਿੱਕ ਕਰਨ ਨਾਲ ਭਾਵੇਂ ਇਹ ਆਮ ਜਿਹਾ ਹੀ ਦਿਖਾਈ ਦਿੰਦਾ ਹੋਵੇ, ਪਰ ਨੁਕਸਾਨ ਜਿਹੜਾ ਭਾਰੀ ਦੇ ਸਕਦਾ ਹੈ। ਤੁਹਾਡੀ ਫੋਟੋਜ਼, ਤੁਹਾਡੀ ਵੀਡੀਓਜ਼, ਹੋਰ ਜ਼ਰੂਰੀ ਦਸਤਾਵੇਜ਼ ਲੀਕ ਹੋ ਸਕਦੇ ਹਨ। ਬੈਂਕਿੰਗ ਐਪਸ ਤੋਂ ਤੁਹਾਡੇ ਪੈਸੇ ਉੱਡ ਸਕਦੇ ਹਨ। ਤੁਹਾਡਾ ਫੋਨ ਜਾਂ ਲੈਪਟਾਪ ਹੈਕ ਕੀਤਾ ਜਾ ਸਕਦਾ ਹੈ ਅਤੇ ਡਿਵਾਈਸ ਦਾ ਕੈਮਰਾ ਅਤੇ ਮਾਈਕ ਵੀ ਚਾਲੂ ਕੀਤਾ ਜਾ ਸਕਦਾ ਹੈ। ਕਿਹੜੀਆਂ-ਕਿਹੜੀਆਂ ਫਾਈਲਾਂ ਹੋ ਸਕਦੀਆਂ ਨੇ ਖਤਰਨਾਕ? ਡਾਂਸ ਆਫ ਦੀ ਹਿਲੇਰੀ ਨਾਮ ਦੀ ਕੋਈ ਵੀ ਫਾਈਲ ਜਾਂ ਵੀਡੀਓ ਤੁਸੀਂ ਹੁਣ ਬਿਲਕੁਲ ਡਾਊਨਲੋਡ ਨਹੀਂ ਕਰਨੀ ਹੈ, ਕਿਉਂਕਿ ਇਸ ਨੂੰ ਡਾਊਨਲੋਡ ਕਰਨ ਦੇ ਨਾਲ ਹੀ ਤੁਹਾਡੀ ਨਿੱਜੀ ਜਾਣਕਾਰੀ, ਨਿੱਜੀਆਂ ਚੀਜ਼ਾਂ, ਨਿੱਜੀ ਕਾਗਜ਼ ਪੱਤਰ, ਸਾਰੇ ਹੀ ਬੈਂਕ ਡਿਟੇਲ ਜਿਹੜੀ ਹੈ ਦੁਸ਼ਮਣ ਤੱਕ ਪਹੁੰਚ ਸਕਦੀ ਹੈ, ਤਾਂ ਉਸ ਦਾ ਇਹ ਨਜਾਇਜ਼ ਫਾਇਦਾ ਚੁੱਕ ਸਕਦੇ। ਜੇ ਤੁਹਾਨੂੰ ਅਜਿਹਾ ਸੁਨੇਹਾ ਮਿਲਦਾ ਹੈ ਤਾਂ ਤੁਹਾਨੂੰ ਕੀ ਕਰਨਾ ਹੈ? ਤੁਸੀਂ ਇਸ ਨੂੰ ਤੁਰੰਤ ਡਿਲੀਟ ਕਰਨਾ ਹੈ, ਇਸ ਨੂੰ ਬਿਲਕੁਲ ਵੀ ਫਾਰਵਰਡ ਨਾ ਕਰੋ ਅਤੇ ਉਸ ਨੰਬਰ ਜਾਂ ਖਾਤੇ ਦੀ ਰਿਪੋਰਟ ਕਰੋ ਅਤੇ ਆਪਣੇ ਮੋਬਾਈਲ ਅਤੇ ਐਂਟੀਵਾਇਰਸ ਅਤੇ ਸੁਰੱਖਿਆ ਐਪਸ ਨੂੰ ਵੀ ਅਪਡੇਟ ਰੱਖੋ। ਭਾਰਤ ਦੀਆਂ ਖੁਫੀਆ ਏਜੰਸੀਆਂ ਨੂੰ ਸ਼ੱਕ ਹੈ ਕਿ ਇਸ ਮਾਮਲੇ ਦੇ ਵਿੱਚ ਸਾਈਬਰ ਹਮਲੇ ਪਿੱਛੇ ਪਾਕਿਸਤਾਨ ਦੀ ISI ਅਤੇ ਸਾਈਬਰ ਠੱਗ ਵਿੰਗ ਦਾ ਹੱਥ ਹੈ। ਇਸ ਹਮਲੇ ਦਾ ਮੇਨ ਉਦੇਸ਼ ਜਿਹੜਾ ਹੈ ਭਾਰਤ ਵਿੱਚ ਦਹਿਸ਼ਤ ਫੈਲਾਉਣਾ, ਫੌਜੀ ਜਵਾਬੀ ਵੱਲੋਂ ਹਮਲਿਆਂ ਵੱਲੋਂ ਧਿਆਨ ਹਟਾਉਣਾ ਅਤੇ ਨਾਗਰਿਕਾਂ ਦਾ ਡਾਟਾ ਚੋਰੀ ਕਰਨਾ ਅਤੇ ਉਹਨਾਂ ਨੂੰ ਬਲੈਕਮੇਲ ਕਰਨਾ ਇਹਨਾਂ ਦਾ ਮਕਸਦ ਹੋ ਸਕਦਾ ਹੈ। ਭਵਿੱਖ ਲਈ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਵੀ ਹੋ ਸਕਦਾ ਹੈ। ਭਾਰਤ ਦੀ ਤਿਆਰੀ ਦੇ ਵੱਲੋਂ ਕੀ ਕੀਤਾ ਜਾ ਸਕਦਾ ਹੈ? ਜਵਾਬ ਸਿਰਫ ਔਰ ਸਿਰਫ ਸਰਹੱਦ ਤੇ ਨਹੀਂ, ਸਗੋਂ ਸਾਈਬਰ ਸਪੇਸ ਦੇ ਵਿੱਚ ਵੀ ਹੈ। ਭਾਰਤ ਨੇ ਜੰਗੀ ਪੱਧਰ ਤੇ ਨਿਗਰਾਨੀ ਸ਼ੁਰੂ ਕੀਤੀ ਹੈ। ਬਹੁਤ ਸਾਰੇ ਸੋਸ਼ਲ ਮੀਡੀਆ ਐਕਸ ਜਿਹੜੇ ਹੈਂਡਲ ਹੈ ਔਰ ਟੈਲੀਗ੍ਰਾਮ ਚੈਨਲ ਹੈ, ਇਹਨਾਂ ਤੇ ਪਹਿਲੇ ਹੀ ਇਹਨਾਂ ਨੂੰ ਬਲੌਕ ਕਰ ਦਿੱਤਾ ਗਿਆ। ਸੋ ਹੁਣ ਤੁਸੀਂ ਵੀ ਹੋ ਜਾਓ ਸਾਵਧਾਨ। ਜੇ ਤੁਹਾਨੂੰ ਕੋਈ ਅਜਿਹਾ ਲਿੰਕ ਆਂਦਾ ਹੈ, ਡਾਂਸ ਆਫ the Hillary ਨਾਮ ਦਾ ਕੋਈ ਵੀ ਲਿੰਕ ਕਿਸੇ ਵੀ ਐਪ ਤੋਂ ਆਂਦਾ ਹੈ, ਤਾਂ ਤੁਸੀਂ ਇਹਨੂੰ ਬਿਲਕੁਲ ਵੀ ਡਾਊਨਲੋਡ ਨਹੀਂ ਕਰਨਾ ਹੈ ਤੇ ਨਾ ਹੀ ਇਹਨੂੰ ਫਾਰਵਰਡ ਕਰਨਾ ਹੈ, ਕਿਉਂਕਿ ਅਗਰ ਤੁਸੀਂ ਅਜਿਹਾ ਕਰੋਗੇ ਤਾਂ ਤੁਹਾਡਾ ਲੈਪਟਾਪ, ਫੋਨ ਔਰ ਡਾਟਾ ਤੁਹਾਡਾ ਬਿਲਕੁਲ ਹੈਕ ਹੋ ਸਕਦਾ ਹੈ ਤੇ ਤੁਹਾਡੀ ਨਿੱਜੀ ਜਾਣਕਾਰੀ, ਨਿੱਜੀ ਪਲ ਜਿਹੜੇ ਆ ਤੁਹਾਡੇ, ਉਹ ਪੂਰੀ ਤਰ੍ਹਾਂ ਖੁਫੀਆ ਏਜੰਸੀਆਂ ਯਾਨੀ ਕਿ ਪਾਕਿਸਤਾਨ ਵੱਲ ਪਹੁੰਚ ਸਕਦੇ ਹਨ ਤੇ ਇਸ ਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈ ਸਕਦਾ ਹੈ।